ਲਓ ਜੀ, ਅੱਜ ਫੇਰ ਉਹੀ ਕੰਮ। ਅੱਜ ਟਰੈਕਟਰ ਬਦਲ ਲਿਆ ਜੋਨੀ ਨੇ। ਜੋਨੀ ਕਹਿੰਦਾ ਅਰਜਨ ਨਾਲ ਤਵੀਆਂ ਮਾਰਦਾ, ਤੂੰ ਮਗਰ ਸੁਹਾਗਾ ਮਾਰ John Deere ਨਾਲ। ਫਿਰ ਵੀ ਮਸ਼ੀਨ ਗਈ ਵੀ ਸੀ ਬੈੱਡ ਬਣਾਉਣ ਵਾਲੀ, ਜਿਹੜੀ ਬੈੱਡਾਂ ਤੇ ਆਲੂ ਬੀਜਦੀ ਆ ਟੱਪਾਲੀ ਰਿਸ਼ਤੇਦਾਰੀ 'ਚ। ਉੱਥੋਂ ਫਿਰ ਮਸ਼ੀਨ ਲਿਆ ਕੇ ਭਾਈ ਰੂਪੇ ਕੋਲੇ ਪਿੰਡ ਆ ਟੱਪਾਲੀ, ਉੱਥੋਂ ਅਸੀਂ ਮਸ਼ੀਨ ਲੈਣ ਉੱਠ ਗਏ ਤੇ ਜਿਹੜਾ ਟਰੈਕਟਰ ਸੀਗਾ ਉਹ ਉੱਥੇ ਠੱਲਤਾ ਆਪਣੇ ਖੇਤ। ਤੇ ਮਸ਼ੀਨ ਲਿਆ ਕੇ ਆ ਗਿਆ ਭਾਈ ਰੂਪਾ। ਇੱਥੇ ਵੀਡੀਓ ਸਹੀ ਬਣੀ ਨਹੀਂ ਟਰੈਕਟਰ ਤੇ। ਤੇ ਹਾਂ, ਆ ਵੇ, ਆ ਅੱਗੇ ਪੁਲ ਆ ਗਿਆ ਨਾ, ਇਹ ਭਾਈ ਰੂਪਾ ਹੈ। ਤੇ ਇਹ ਦੁੱਗਾ ਪਿੰਡ ਹੈ। ਲੈ ਵੀ ਸੱਜਣੋ, ਮੇਰਾ ਹੋ ਗਿਆ ਕੈਂਸਲ। ਮੈਂ ਕਿਹਾ ਮੈਂ ਸੁਹਾਗਾ ਨਹੀਂ ਮਾਰਦਾ, ਮੈਂ ਆਲੂ ਬੀਜਣ ਹੀ ਜਾਊਂਗਾ ਨਾਲ। ਆਪਾਂ ਆਹ ਟਰਾਲਾ ਲੈ ਕੇ ਚੱਲੇ ਆਂ ਹੁਣ। ਲੈ ਵੀ ਆਪਾਂ ਚੱਲੇ ਆਲੂ ਬੀਜਣ। ਆਪਾਂ ਸੁਹਾਗਾ ਮਾਰਨਾ ਕੀਤਾ ਕੈਂਸਲ, ਮੈਂ ਕਿਹਾ ਆਲੂ ਬੀਜਣ ਚੱਲਦੇ ਆਂ ਯਾਰ। ਸੁਹਾਗੇ ਤੇ ਕੀ, ਇਕੱਲਾ ਜਿਹਾ ਬੰਦਾ ਡੈਕ ਲਾ ਕੇ ਲੱਗਾ ਰਹਿੰਦਾ, ਉੱਥੇ ਹੁਣ ਰੌਣਕ ਹੁੰਦੀ ਆ, ਤਾਂ ਕਰਕੇ। ਉਹ ਟਰਾਲਾ ਭਰਿਆ ਤੇ ਖੇਤ ਮਸ਼ੀਨ ਆਪਣੀ ਪਹੁੰਚ ਗਈ, ਬੰਦੇ ਵੀ ਆਪਣੇ ਪਹੁੰਚ ਗਏ। ਬਸ ਚਾਹ ਨੂੰ ਤੇ ਬੀਜ ਨੂੰ ਉਡੀਕਦੇ ਆ, ਆਪਾਂ ਪਹੁੰਚ ਚੱਲੇ, ਉੱਥੇ ਜਾ ਕੇ ਤੁਹਾਨੂੰ ਵਿਖਾਉਣੇ ਆ, ਹੈਂ। ਲੈ ਵੀ ਖੇਤ ਪਹੁੰਚ ਗਏ, ਬੀਜ ਲੈ ਕੇ, ਟਰਾਲਾ ਲੈ ਕੇ, ਤੇ ਉਹ ਮਸ਼ੀਨ ਖੜ੍ਹੀ ਆ। ਬਸ ਮਸ਼ੀਨ ਦੀ ਗਰਾਰੀ ਬਦਲਣ ਵਾਲੀ ਸੀਗੀ, ਗਰਾਰੀ ਛੋਟੀ ਪਾਈ ਹੋਈ ਸੀ, ਗਰਾਰੀ ਵੱਡੀ ਕਰਨੀ ਸੀਗੀ ਤੇ ਟਰੈਕਟਰ ਲੈ ਕੇ ਮੁੜ ਕੇ ਗਰਾਰੀ ਗਰੂਰੀ ਬਦਲਦੇ ਤੁਹਾਨੂੰ ਗਾਹਾਂ ਦਿਖਾਉਣੇ ਆ।
ਉੱਚੀ ਬੋਲਿਆ ਕਰ ਥੋੜ੍ਹਾ ਜਿਹਾ।
ਇਹ ਨਾ ਫੋਨ ਦੀ ਆਵਾਜ਼ ਘੱਟ ਸੀਗੀ, ਇਹਦੀ ਘੱਟ ਕੀਤੀ ਤਾਂ ਸੀਗੀ ਪਰ ਰਹਿ ਗਈ। ਹੈਂ?
ਬਣਾ ਲੈਣ ਦੇ, ਸਾਡੀ ਕੀ ਬਣਦੀ।
ਇਹਨਾਂ ਦੀ ਤਾਂ ਨਿਗਾਹ ਹੀ ਆ, ਤੂੰ ਬਚ ਕੇ ਰਿਹਾ ਕਰ, ਤੇਰਾ ਰਾਤ ਵਾਲਾ ਪੰਗਾ ਵਿੱਚ ਅਜੇ ਪਿਆ ਹੈ ਮੇਰੇ ਕੋਲ। ਇਹਨਾਂ ਦਾ ਤਾਂ ਸਰ ਜੂਗਾ, ਤੇਰਾ ਸਰਨਾ ਨਹੀਂ।
ਟਾਇਰ ਤੇ ਰੱਖ ਕੇ ਨਾਲ ਨਹੀਂ।
ਤੇਰਾ ਸਰਨਾ ਨਹੀਂ।
ਖੋਲ੍ਹੀ ਜਾਂਦਾ ਵੀ ਜਿਹੜਾ ਗੱਟਾ ਖੋਲ੍ਹੀ ਜਾਂਦਾ, ਇਹ ਪ੍ਰਧਾਨ ਲਿਆਂਦਾ।
ਉਹ ਤਾਂ ਆਂਹਦਾ ਕਿ ਜਾਣਾ ਹੀ ਉੱਧਰ ਹੈਗਾ ਕਿ।
ਭੁੱਲ ਗਿਆ ਇਹ ਜਿੰਦਰੀ, ਭੁੱਲ ਗਏ। ਇੰਨੀਆਂ ਦੋ ਟਰਾਲੀਆਂ ਲਿਆਏ ਆ ਤੇ ਜਿੰਦਰੀ ਤੁਸੀਂ ਘਰੇ ਭੁੱਲ ਆਏ ਬਾਬਾ। ਹਾਂ, ਐ ਖੜ੍ਹਾ ਬੁੱਤ ਬਣਿਆ ਸਟੈਚੂ। ਇਹ ਤੂੰ ਕਿੱਧਰ ਟਲਦਾ? ਤੇ ਤੂੰ ਵੀ ਪ੍ਰਧਾਨ ਹੀ ਆ।
ਇਹਦਾ ਕਿਆ ਚਲਾਉਣਾ ਬੰਦਾ ਆ, ਮੁੰਡਿਆਂ ਖੁੰਡਿਆਂ ਦੀ ਬਣਾਈ ਤਾਂ ਸਾਡੇ ਉਹ ਬੁੜ੍ਹਿਆਂ ਦੀ ਬਣਾਈ।
ਤੂੰ ਤਾਂ ਚੇਅਰਮੈਨ ਇਹਨਾਂ ਦਾ।
ਬਣਾ ਲਾ, ਬਣਾ ਲਾ।
ਲੈ ਵੀ ਹੁਣ ਸੈਟਿੰਗ ਕਰ ਲਈ ਆ, ਹੋ ਗਈ।
ਲਓ ਜੀ, ਆਹ ਗਰਾਰੀ ਬਦਲਣ ਵਾਸਤੇ ਨਾ ਟੂਲ ਹੈ ਨਹੀਂ ਸੀ, ਘਰੇ ਰਹਿ ਗਿਆ ਸੀਗਾ, ਫਿਰ ਲਿਆਂਦਾ।
ਠੀਕ ਆ, ਅੱਜ ਧਿਆਨ ਚ ਕਰ ਲਾ ਬਸ।
ਸਲਫਰ ਦੀ ਥਾਂ ਤੇ ਆਹ ਦੂਜਾ ਲਿਆਂਦਾ ਯਾਰਾ ਮਿਲਾ, ਤੇ ਆਹ ਆ ਗਈ ਬੈੱਡਾਂ ਵਾਲੀ ਮਸ਼ੀਨ, ਖੁਰਨੀ ਭਰਤੀ ਮਸ਼ੀਨ ਤਿਆਰ ਆ, ਲੈ ਕੇ ਰੱਬ ਦਾ ਨਾਂ ਬੀਜਣ ਲੱਗ ਗਏ। ਇੱਕ ਵਾਰੀ 'ਚ ਫਿਰ ਪਾ ਦਈਦੇ ਆ ਗੱਟੇ ਜਦੋਂ ਮੁੜ ਕੇ ਆਉਂਦੀ ਐ ਗੇੜਾ ਲਾ ਕੇ। ਇੱਧਰ ਆਪਣੇ ਬਾਬੇ ਆਪਣੇ ਰੇਹ ਖਿਲਾਰੀ ਜਾਂਦੇ ਆ, ਸੌਰੀ, ਉਹ ਕਰੀ ਜਾਂਦੇ ਆ, ਰਲਾਈ ਜਾਂਦੇ ਆ ਯਾਰਾ ਮਿਲਾ ਤੇ DAP। ਤੇ ਆਪਣੀ ਡਿਊਟੀ ਮਸ਼ੀਨ ਤੇ ਲੱਗ ਗਈ ਸੀਗੀ, ਮਸ਼ੀਨ ਤੇ ਖੜ੍ਹ ਗਈ। ਉਹ ਨਾ ਇੱਕ ਉਹ ਕੌਲੀ ਜਿਹੀ ਟੁੱਟੀ ਸੀ, ਟਰੇ ਜਿਹੀ, ਤੇ ਉਹ ਕਈ ਵਾਰੀ ਆਲੂ ਡਿੱਗ ਪੈਂਦਾ ਸੀ, ਫਿਰ ਉੱਥੇ ਆਲੂ ਨਵਾਂ ਪਾ ਦਈਦਾ ਸੀ। ਤੇ ਆਹ ਨਾਲ ਨਾਲ ਤੁਸੀਂ ਦੇਖੀ ਚੱਲੋ ਵੀ ਬੈੱਡਾਂ ਵਾਲੀ ਮਸ਼ੀਨ ਛੇਤੀ ਕੰਮ ਨਿਬੇੜਦੀ ਆ। ਆਹ ਇੱਧਰ ਦੋ ਬੰਦੇ ਲੱਗੇ ਆ ਆਪਣੇ ਉਹਦੇ ਤੇ ਜਿੰਦਰੀ ਲਾਉਣ ਤੇ ਵੱਟਾਂ ਨਾਲ, ਤੇ ਲਾਉਣਾ ਹੀ ਪੈਂਦਾ। ਚੰਗੇ ਕੰਮ ਦਾ, ਸਹੀ ਕੰਮ ਕੀਤੇ ਦਾ ਫਿਰ ਪਤਾ ਹੀ ਇੱਥੋਂ ਲੱਗਦਾ ਵੀ ਸਾਰੀਆਂ ਵੱਟਾਂ ਤੇ ਜਿੰਦਰੀ ਲੱਗੀ ਐਨ ਸਾਰਾ। ਆਹ ਆਪਣਾ ਬਾਈ ਦੀਪ ਸਿੱਧੂ ਦੀ ਫੋਟੋ ਹੈਗੀ, ਟਰੈਕਟਰ ਮਗਰ ਲੱਗੀ ਆ, ਨਾਲ ਲਿਖਿਆ ਵੀ ਅਸੀਂ ਨਾ ਜਿੱਤ ਦਾ ਜਸ਼ਨ ਮਨਾਉਂਦੇ ਆ, ਨਾ ਹਾਰ ਦਾ ਮਾਤਮ। ਫੇਰ ਚੜ੍ਹ ਗਿਆ ਬਾਬਾ ਬੂਟਾ ਮਸ਼ੀਨ ਤੇ, ਕਹਿੰਦਾ ਮੈਂ ਲੈਣੇ ਆ ਝੂਟੇ ਤੇ ਤੂੰ ਸਾਨੂੰ ਗੱਟੇ ਫੜਾਇਆ ਕਰ, ਲਦਾਇਆ ਕਰ, ਜਾਣੀ ਕਿ ਮੋਢੇ ਤੇ ਟਰਾਲੀ ਚੋਂ। ਤੇ ਮੈਂ ਕਿਹਾ ਠੀਕ ਆ ਭਾਈ। ਇਹਨੂੰ ਕਹਿ ਮੂੰਹ ਤੋਂ ਲਾਹ, ਦੂਰੋਂ ਐਂ ਲੱਗਦਾ ਜਿਵੇਂ ਕੁੱਜਾ ਮੂਧਾ ਮਾਰਿਆ ਹੁੰਦਾ ਮੂੰਹ ਤੇ, ਸਿਰ ਤੇ ਇਹਦੇ। ਉਹ ਲਾਹ ਦੇ, ਉਹ ਲਾਹ ਦੇ, ਲਾਹ ਦੇ ਮੂੰਹ ਤੋਂ, ਲਾਹ ਦੇ। ਐਂ ਲੱਗਦਾ ਲੋਕਾਂ ਨੂੰ ਮੈਂ ਕੁੱਜਾ ਮੂਧਾ ਮਾਰਿਆ ਹੁੰਦਾ, ਧੌਣ ਹੁੰਦੀ ਨਹੀਂ ਸਿਰ ਤੇ। ਧੜ ਤੇ ਕੁੱਜਾ ਹੀ ਮੂਧਾ, ਹੋਰ ਕੀ ਹੈ ਇਹ? ਘਰਾਂ ਤੇ ਲੱਗਿਆ ਹੁੰਦਾ, ਨਵੇਂ ਘਰਾਂ ਤੇ ਨਹੀਂ ਲੋਕ ਲਾ ਦਿੰਦੇ ਜੀਭ ਜਿਹੀ ਕੱਢਣ ਨਾਲ। ਪਰਨੇ ਦੇ ਬਾਹਰ ਜੀਭ ਨਾ ਬਣਾ ਦਈਏ। ਮੈਨੂੰ ਲੱਗਦਾ ਫੋਟੋ ਹੀ ਇਹਦੀ ਆ ਕੁੱਜੇ ਤੇ ਉਹ। ਨਹੀਂ, ਰਾਤ ਕੀ ਕਰਦਾ ਸੀ ਤਾਂ ਦੱਸ ਦੇ ਅੱਡੇ ਤੇ, ਤੇ ਤੇਰੇ ਕੋਲ ਦੀ ਲੰਘਿਆ ਸੀ।
ਪਤਾ ਮੈਨੂੰ ਤਾਂ ਲੰਘਿਆ।
ਵੀਡੀਓ ਤਾਂ ਤੇਰੀ ਬਣ ਗਈ ਰਾਤ ਵੀ।
ਕੋਈ ਨੀ, ਬਣੀ ਜਾਣ ਦੇ ਯਾਰ, ਤੇਰੇ ਤਾਂ ਬਣੀ ਜਾਣ।
ਬਾਬਾ ਰਾਤ ਫੜਿਆ ਗਿਆ ਯਾਰ ਇਹ, ਪਰ ਦੱਸਣਾ ਨਹੀਂ ਕਿ ਗਾਂਹ ਨਹੀਂ ਦੱਸਣਾ ਵਾ, ਇੰਨਾ ਦੱਸਤਾ ਤੈਨੂੰ ਫੜਿਆ ਗਿਆ ਰਾਤ ਇਹ। ਖੜਾ ਸੀ ਅੱਡੇ ਤੇ, ਨੀਲੀ ਲੋਅਰ ਪਾਈ ਸੀ ਹਨਾ, ਵੇਖਿਆ ਆਏ ਆ ਅੱਖ ਬਾਜ ਵਰਗੀ ਸਾਡੀ। ਵੇਖ ਲਾ ਮੈਂ ਬਾਹਰੋਂ ਆਇਆ ਫਿਰ ਵੀ ਤੇ ਸ਼ਕਲ ਪਛਾਣਤੀ ਵੀ ਇਹ ਮੁੰਡਾ ਬਾਬੇ ਬੂਟੇ ਦਾ ਲੱਗਦਾ।
ਦੱਸਿਆ ਹੋਊ ਇਹਨਾਂ।
ਊਂ ਲਾ ਕੀ
ਹਨਾ ਵੀ ਗੱਲ।
ਨੀਲੀ ਲੋਅਰ ਸੀਗੀ ਤੇ ਸੰਤਰੀ ਜਿਹੀ ਟੀ-ਸ਼ਰਟ ਸੀ।
ਪੈਰ ਧਰ ਲੈ।
ਸੰਤਰੀ ਜਿਹੀ ਟੀ-ਸ਼ਰਟ ਸੀਗੀ। ਹੈਂ? ਨਹੀਂ, ਅੱਜ ਆਹ ਕੀ ਕਹਿੰਦੇ ਆ, ਰੇਹ ਬਦਲਤੀ ਆ ਵਿੱਚ। ਕਿਹੜੀ ਆ ਇਹ? ਯਾਰਾ ਮੀਰਾ?
ਇਹ ਯਾਰਾ ਮੀਰਾ।
ਯਾਰਾ ਮਿਲਾ।
ਸਲਫਰ ਬਦਲਤੀ।
ਸਲਫਰ ਬਦਲਤੀ। NPK ਇਹ। ਇਹਦੇ ਵਿੱਚ ਹੀ ਆ। ਲਿਆ ਖੋਲ੍ਹ ਮੋਦੀ ਦਾ ਸਿਰ।
ਵੜ ਦੇ।
ਸਿਰ ਨੂੰ।
ਆਹ ਬੰਦਾ ਘੱਟ ਬੋਲਦਾ। ਕੋਈ ਨਹੀਂ, ਇਹਦੀ ਵੀ ਚੋਰੀ ਕਿਤੇ ਵੀਡੀਓ ਬਣਾਉਣੀ ਪੈਣੀ ਆ, ਫਿਰ ਬੋਲੂਗਾ ਇਹ। ਬਣ ਤਾਂ ਗਈ ਸੀ ਕੱਲ੍ਹ, ਮੈਂ ਡਿਲੀਟ ਕਰਤੀ ਪਰ। ਲਓ ਵੀ ਟਰਾਲੀ ਚੋਂ ਗੱਟੇ ਚੱਕ ਚੱਕ ਕੇ ਬਾਬਿਆਂ ਦੇ ਮੋਢਿਆਂ ਤੇ ਜਾਂ ਸਿਰਾਂ ਤੇ ਲਦਾਉਣੇ ਆ। ਇਹ ਜਾ ਕੇ ਮਸ਼ੀਨ 'ਚ ਪਾ ਆਉਂਦੇ ਆ ਰੇਹ ਤੇ ਆਲੂਆਂ ਦੇ ਗੱਟੇ। ਇਹਨਾਂ ਦੀ ਵੀ ਮਿਹਨਤ ਨੂੰ ਸਲਾਮ ਆ ਯਾਰ, ਬਹੁਤ ਮਿਹਨਤ ਕਰਦੇ ਆ।
ਗਾ ਬਾਬਾ ਹੁਣ, ਹੁਣ ਗਾਉਂਦਾ ਨੀ ਗਾ। ਪਹਿਲਾਂ ਗਾਈ ਜਾਂਦਾ ਸੀਗਾ। ਆਹ ਜਿਹੜਾ ਗਾਈ ਜਾਂਦਾ ਸੀ ਗਾਣਾ, ਕਿਹਦੇ ਸੱਜਣਾਂ ਦੇ ਨਾਮ ਵਰਗੇ।
ਆਪ ਹੀ ਸਿਆਣਾ, ਆਪ ਹੀ ਰੱਖ ਦੂ। ਰੋਟੀ ਆ ਗਈ।
ਆਲੂ ਥੋੜ੍ਹੇ ਰਹਿ ਗਏ, ਬਸ ਬੀਜ ਲਿਆ ਦਿਓ।
ਹੋਰ ਲੈਣਾ ਕਰਕੇ ਤੁਹਾਡੇ ਕਾਗਜ਼ ਤੂੰ।
ਵੀ 4 ਕਿੱਲਿਆਂ ਨੂੰ ਅੱਜ ਬੀਜਿਆ ਗਿਆ, ਬਸ ਇੱਕ ਮੁੜਦਾ ਗੇੜਾ ਰਹਿ ਗਿਆ ਤੇ ਤਿੰਨ ਤਿੰਨ ਮੱਥਿਆਂ ਦੇ ਗੇੜੇ ਰਹਿ ਗਏ। ਚੱਕ, ਉਹ ਸੂਰਜ ਕਿੱਡਾ ਸੋਹਣਾ ਦੀਂਹਦਾ। ਆ ਇਧਰੋਂ ਟੈਂਕੀ ਹੁਣ ਪੂਰੀ ਫੁੱਲ ਕਰਕੇ ਤੋਰਤੀ ਤੇ ਗੱਟਾ ਉੱਤੇ ਧਰਤਾ ਵੀ ਮੱਥੇ ਲੱਗ ਜਾਣ। ਉਹ ਸਾਹਮਣੇ ਪੋਲਟਰੀ ਫਾਰਮ ਹੈ। ਤੇ ਇੱਧਰ ਉਹ ਟਰਾਲਾ ਵਿਹਲਾ ਕਰਕੇ ਠੱਲਤਾ ਗੱਟਿਆਂ ਨਾਲ। ਆਹ ਦੂਜਾ ਟਰਾਲਾ ਇਹਦੇ ਚ ਵੀ, ਇਹ ਫੋੜ ਮਗਰ। ਉਹ ਰੇਹ ਵਾਲੇ ਵੀ ਖਾਲੀ ਕਰਤੇ, ਬਸ ਥੋੜ੍ਹੀ ਰਹਿ ਗਈ। ਮੁੜ ਕੇ ਆਹ ਵਾਹਣ ਰਹਿ ਗਿਆ 10 ਕੁ ਕਿੱਲੇ, ਇਹ ਆਲੂ ਬੀਜਣ ਵਾਲੇ ਰਹਿ ਗਏ। ਮੁੜ ਕੇ ਆਲੂਆਂ ਵਾਲਾ ਕੰਮ ਫਤਿਹ ਹੈ।
ਬਾਬਾ ਚੰਗਾ, ਅਸੀਂ ਜਾਂਦੇ। ਓਏ ਉਹ ਟਰਾਲਾ ਲੈ ਕੇ ਮਗਰ ਆ ਜਾਓ। ਓਕੇ, ਗੁੱਡ ਬਾਏ, ਟਾਟਾ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਪਹੁੰਚ ਗਏ ਘਰੇ, ਅੱਜ ਦਾ ਕੰਮ ਫਤਿਹ।